ਪਰਮੇਸ਼ਰ ਤੇ ਭੁੱਲਿਆਂ ਵਿਆਪਣ ਸਭੇ ਰੋਗ, ਬੇਮੁਖ ਹੋਏ RAM ਤੇ ਲੱਗਣ ਜਨਮ ਵਿਜੋਗ। ਜਿਹੜਾ ਮਨੁੱਖ ਪਰਮੇਸ਼ਰ ਨੂੰ ਭੁੱਲ ਜਾਂਦਾ ਹੈ, ਉਸ ਨੂੰ ਫਿਰ ਜਨਮਾਂ ਜਨਮੰਤਰਾਂ ਦੇ ਰੋਗਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਪਰਮੇਸ਼ਰ ਤੇ ਭੁੱਲਿਆਂ ਵਿਆਪਣ ਸਭੇ ਰੋਗ, ਬੇਮੁਖ ਹੋਏ RAM ਤੇ ਲੱਗਣ ਜਨਮ ਵਿਜੋਗ। ਜਦੋਂ ਸੁਲੇਮਾਨ ਪ੍ਰੇਤ ਗਿਆ ਸੀ ਨਾ ਜਿਵੇਂ ਧਰਮਰਾਜ ਦੇ ਕੋਲੇ 70 ਸਾਲ ਦੀ ਉਮਰ ਵਿੱਚ, ਧਰਮਰਾਜ ਨੇ ਕਿਹਾ, ਤੂੰ ਸਾਰੀ ਜ਼ਿੰਦਗੀ ਜਿੰਨਾ ਸਮਾਂ ਤੂੰ ਜ਼ਿੰਦਗੀ ਭੋਗ ਕੇ ਆਇਆ, ਕੋਈ ਚੰਗਾ ਕਰਮ ਨਹੀਂ ਕੀਤਾ, ਕਰਮ ਮਾੜੇ ਕੀਤੇ ਨੇ, ਤੂੰ 1000 ਸਾਲ ਪ੍ਰੇਤ ਦੀ ਜੂਨ ਦੇ ਵਿੱਚ ਪਵੇਂ। 1000 ਸਾਲ ਤੈਨੂੰ ਪ੍ਰੇਤ ਦੀ ਜੂਨ ਮਿਲੇਗੀ। 1000 ਸਾਲ ਬਾਅਦ ਧੰਨ ਬਾਬਾ ਈਸਰ ਸਿੰਘ ਜੀ ਮਹਾਰਾਜ, ਗੁਰੂ ਨਾਨਕ ਪਾਤਸ਼ਾਹ ਦੀ ਜੋਤ ਰਾੜੇ ਵਾਲੇ ਸੰਤ ਤੈਨੂੰ ਮਿਲਣਗੇ, ਉਹ ਤੇਰਾ ਉਧਾਰ ਕਰਨਗੇ। ਵੇਖੋ ਫਿਰ ਜਿਹੜੇ ਇਸ ਗੱਲ ਤੋਂ ਜਾਣੂ ਹਨ, ਧੰਨ ਬਾਬਾ ਈਸਰ ਸਿੰਘ ਜੀ ਮਹਾਰਾਜ ਰਾੜਾ ਸਾਹਿਬ ਵਾਲਿਆਂ ਨੇ ਸੁਲੇਮਾਨ ਪ੍ਰੇਤ ਦਾ ਉਧਾਰ ਕੀਤਾ। ਇਹ ਪ੍ਰੇਤ ਦੀ ਜੂਨ ਮਿਲੀ ਕਿਉਂ? ਕਿਉਂਕਿ ਪਰਮੇਸ਼ਰ ਨੂੰ ਭੁੱਲ ਕੇ ਮਾੜੇ ਕਰਮ ਕਰਨ ਲੱਗ ਗਿਆ। ਜੇ ਤੇ ਪਰਮੇਸ਼ਰ ਵੱਲ ਬੰਦਾ ਜੁੜ ਜਾਵੇ, ਫਿਰ ਤੇ ਮਾੜੇ ਕਰਮ ਕੱਟੇ ਜਾਂਦੇ ਨੇ। ਜਿਵੇਂ ਮੋਹਰ ਦੇ ਅੱਖਰ ਪੁੱਠੇ ਹੁੰਦੇ ਆ ਨਾ, ਉਹ ਕਾਗਜ਼ ਦੇ ਉੱਤੇ ਲਾਓ ਸਿੱਧੇ ਹੋ ਜਾਂਦੇ ਆ। ਜਦੋਂ ਕੋਈ ਗੁਰੂ ਮਹਾਂਪੁਰਖਾਂ ਨੂੰ ਡੰਡੌਤ ਕਰਦਾ, ਕਰ ਡੰਡੌਤ ਪੁੰਨ ਵੱਡਾ ਹੈ। ਸਤਿਗੁਰਾਂ ਅੱਗੇ, ਗੁਰੂ ਮਹਾਂਪੁਰਖਾਂ ਅੱਗੇ ਕੋਈ ਸੀਸ ਨਿਭਾਉਂਦਾ, ਉਹਦੇ ਪੁੰਨ ਬਣਦੇ ਨੇ ਡੰਡੌਤ ਕਰਕੇ। ਉਹ ਜਿਹੜੇ ਪੁੱਠੇ ਕਰਮ ਹੁੰਦੇ ਨੇ, ਉਹ ਜਿਵੇਂ ਮੋਹਰ ਦੇ ਅੱਖਰ ਪੁੱਠੇ ਹੁੰਦੇ ਨੇ, ਕਾਗਜ਼ ਦੇ ਉੱਤੇ ਲਾਓ ਸਿੱਧੇ ਹੋ ਜਾਂਦੇ ਨੇ। ਇਸੇ ਤਰ੍ਹਾਂ ਜਿਹੜੇ ਮਾੜੇ ਕਰਮ ਹੁੰਦੇ ਨੇ, ਉਹ ਫਿਰ ਕੱਟੇ ਜਾਂਦੇ ਨੇ, ਉਹ ਸਿੱਧੇ ਹੋ ਜਾਂਦੇ ਨੇ।
ਕਰ ਡੰਡੌਤ ਪੁੰਨ ਵੱਡਾ ਹੈ, ਪੁੰਨ ਬਣ ਜਾਂਦੇ ਨੇ ਜਿਹੜੇ ਕਿ ਜਾ ਕੇ ਦਰਗਾਹ ਦੇ ਵਿੱਚ ਸਹਾਈ ਹੁੰਦੇ ਨੇ। ਹੁਣ ਪੁੰਨ ਤਾਂ ਕੋਈ ਬਣਾਉਂਦਾ ਨਹੀਂ, ਹੁਣ ਤਾਂ ਸਾਰੇ ਪਰਮੇਸ਼ਰ ਨੂੰ ਭੁੱਲੇ ਹੋਏ ਨੇ, ਹੁਣ ਕੋਈ ਹਾਜ਼ਰ ਨਾਜ਼ਰ ਨਹੀਂ ਸਮਝਦਾ। ਜੇ ਸਮਝਦੇ ਹੋਣ ਫਿਰ ਨਾ ਉਹ ਮਰੇ ਨਾ ਠਾਗੇ ਜਾਹੇ, ਜਿਨ ਕੈ ਰਾਮ ਵਸੈ ਮਨ ਮਾਹੇ। ਨਾ ਉਹ ਜੰਮਣ ਮਰਨ ਵਿੱਚ ਆਉਣ, ਜਨਮ ਮਰਨ ਦਹੂ ਮੈਂ ਨਾਹੀ, ਜਨ ਪਰਉਪਕਾਰੀ ਆਏ। ਨਾ ਉਹ ਮਰੇ ਨਾ ਠਾਗੇ ਜਾਹੇ, ਜਿਨ ਕੈ ਰਾਮ ਵਸੈ ਮਨ ਮਾਹੇ। ਉਹਨਾਂ ਦੇ ਹਿਰਦੇ ਵਿੱਚ ਰਾਮ ਦਾ ਵਾਸਾ ਹੋ ਜਾਂਦਾ ਹੈ। ਫਿਰ ਹੁੰਦਾ ਕੀ ਹੈ, ਜਦੋਂ ਪਰਮੇਸ਼ਰ ਦਾ, ਰਾਮ ਦਾ, ਭਗਵਾਨ ਦਾ ਹਿਰਦੇ ਦੇ ਵਿੱਚ ਵਾਸਾ ਹੋ ਜਾਂਦਾ ਹੈ, ਫਿਰ ਹਰਖ ਸੋਗ ਜਾ ਕੈ ਨਹੀਂ ਬੈਰੀ ਮੀਤ ਸਮਾਨ। ਉਹਨਾਂ ਨੂੰ ਬੈਰੀ ਤੇ ਮਿੱਤਰ ਇੱਕੋ ਜਿਹੇ ਲੱਗਣ ਲੱਗ ਜਾਂਦੇ। ਹਰਖ ਸੋਗ ਜਾ ਕੈ ਨਹੀਂ ਬੈਰੀ ਮੀਤ ਸਮਾਨ। ਕਹੋ ਨਾਨਕ ਸੁਨ ਰੇ ਮਨਾ, ਮੁਕਤ ਤਾਹੇ ਤੈ ਜਾਣ। Guru nanak ਪਾਤਸ਼ਾਹ ਦੀ ਜੋਤ ਗੁਰੂ ਤੇਗ ਬਹਾਦਰ ਮਹਾਰਾਜ ਆਖ ਰਹੇ ਨੇ, ਕਹਿੰਦੇ ਉਹ ਫਿਰ ਜਿਹੜੇ ਇਹੋ ਜਿਹੇ ਪਰਮਾਤਮਾ ਦੇ ਜਨ ਨੇ, ਉਹ ਮੁਕਤ ਹੋ ਜਾਂਦੇ ਨੇ। ਜੋ ਜਨ ਤੁਮਰੀ ਭਗਤ ਕਰੰਤੇ ਤਿਨ ਕੇ ਕਾਜ ਸਵਾਰਤਾ, ਉਹ ਵਾਹਿਗੁਰੂ ਉਹਨਾਂ ਦੇ ਕਾਰਜ ਫਿਰ ਆਪੇ ਹੀ ਸਵਾਰਦਾ ਹੈ। ਜੇ ਪਰਮੇਸ਼ਰ ਨਾਲ ਜੁੜੇ ਰਹੇ, ਜੇ ਪਰਮੇਸ਼ਰ ਨੂੰ ਭੁੱਲ ਗਏ ਫਿਰ ਤਾਂ ਸਭ ਕੁਝ ਕੂੜ ਆ, ਕੂੜ ਰਾਜਾ ਕੂੜ ਪਰਜਾ, ਕੂੜ ਸਭ ਸੰਸਾਰ, ਫਿਰ ਤਾਂ ਕੂੜ ਹੈ ਕੂੜ ਸਾਰਾ ਕੁਛ। ਜੇ ਜੁੜੇ ਰਹੇ ਫਿਰ ਇਹੋ ਜਗ ਸੱਚੇ ਕੀ ਹੈ ਕੋਠੜੀ, ਸੱਚੇ ਕਾ ਵਿੱਚ ਵਾਸ, ਫਿਰ ਸਾਰਾ ਕੁਝ ਸੱਚ ਸੱਚ। ਜੇ ਸਾਰੀਆਂ ਚੀਜ਼ਾਂ ਤੋਂ ਮਨ ਫਿੱਕਾ ਪੈ ਗਿਆ ਨਾ, ਪਰਮੇਸ਼ਰ ਕੰਨੀ ਜੁੜ ਗਿਆ। ਜੇ ਵਿਖਿਆ ਸਗਲੀ ਤਜੀ ਲਿਓ ਭੇਖ ਬੈਰਾਗ, ਬੈਰਾਗੀ ਹੋ ਗਿਆ ਮਨ। ਕਹੋ ਨਾਨਕ ਸੁਨ ਰੇ ਮਨਾ, ਤੇ ਨਰ ਮਾਥੈ ਭਾਗ। ਉਹ ਚੰਗੇ ਕਰਮਾਂ ਵਾਲੇ, ਚੰਗੇ ਭਾਗਾਂ ਵਾਲੇ ਮਨੁੱਖ ਹਨ।
ਬਾਣੀ ਸੁਣ ਸੁਣ ਕੇ, ਬਾਣੀ ਪੜ੍ਹ ਪੜ੍ਹ ਕੇ ਇੱਕ ਦਿਨ ਬੋਧ ਹੋ ਜਾਂਦਾ। ਸੁਣੈ ਜੋਗ ਜੁਗਤ ਤਨ ਭੇਦ। ਜੋ ਬਾਣੀ ਸੁਣਦੇ ਰਹਿੰਦੇ ਨੇ, ਉਹ ਇੱਕ ਨਾ ਇੱਕ ਦਿਨ ਆਪਣੇ ਤਨ ਦਾ ਉਹਨਾਂ ਨੂੰ ਬੋਧ ਹੋ ਜਾਂਦਾ, ਭੇਤ ਪਾ ਲੈਂਦੇ ਨੇ। ਸੁਣੈ ਜੋਗ ਜੁਗਤ ਤਨ ਭੇਦ, ਸੁਣੈ ਜੋਗ ਜੁਗਤ ਤਨ ਭੇਦ, ਉਹ ਭੇਦ ਪਾ ਲੈਂਦੇ। ਤਨ ਮਨੁੱਖ ਦੇ ਕੋਲ ਹੈ, ਹੁਣ ਤਨ ਦਾ ਭੇਦ ਕੋਈ ਨਹੀਂ। ਮਨ ਮਨੁੱਖ ਦੇ ਕੋਲ ਹੈ, ਮਨ ਦਾ ਭੇਦ ਕੋਈ ਨਹੀਂ। ਆਤਮਾ ਮਨੁੱਖ ਦੇ ਕੋਲ ਹੈ, ਆਤਮਾ ਦਾ ਵੀ ਭੇਦ ਕੋਈ ਨਹੀਂ। ਹੁਣ ਜਿਹਨੂੰ ਤਨ ਦਾ, ਮਨ ਦਾ, ਆਤਮਾ ਦਾ ਹੀ ਨਹੀਂ ਭੇਦ, ਉਹ ਪਰਮਾਤਮਾ ਦਾ ਭੇਦ ਕਿੱਥੋਂ ਪਾ ਲੂ? ਇਹ ਤੇ ਬੜੀ ਡੂੰਘੀ ਬਾਤ, ਉਹ ਨਹੀਂ ਪਾ ਸਕਦਾ। ਉਹ ਤੇ ਜੇ ਬਖਸ਼ਿਆ ਜਾਊ ਫੇਰ ਪਾਊ। ਜਿਸ ਨੂੰ ਬਖਸ਼ ਲੈ ਮੇਰੇ ਪਿਆਰੇ, ਸੋ ਜਸ ਤੇਰਾ ਗਾਵੇ। ਜਿਸ ਦੇ ਉੱਤੇ ਬਖਸ਼ਿਸ਼ ਹੋਵੇਗੀ, ਕਿਰਪਾ ਹੋਵੇਗੀ, ਉਹ ਉਹਦੇ ਜਸ ਨੂੰ ਗਾਊ, ਹੋਰ ਨਹੀਂ। ਜੇ ਉਹ ਕਿਰਪਾ ਕਰੂ, ਜੇ ਉਹ ਚਾਹੂ, ਉਹ ਆਪਣਾ ਨਾਮ ਫਿਰ ਆਪ ਜਪਾਊ। ਆਪ ਜਪਾਏ ਜਪੈ ਸੋ ਨਾਉ, ਆਪ ਗਵਾਏ ਸੋ ਹਰ ਗੁਣ। ਇਸੇ ਕਰਕੇ ਮਹਾਰਾਜ ਨੂੰ ਅਰਦਾਸ ਕਰੀਏ, ਸਤਿਗੁਰੂ ਸੱਚੇ ਪਾਤਸ਼ਾਹ, ਆਪਣੇ ਨਾਮ ਬਾਣੀ ਦੇ ਖਜ਼ਾਨਿਆਂ ਵਿੱਚੋਂ ਸਾਨੂੰ ਨਿਤਨੇਮ ਦੀਆਂ, ਭਜਨ ਬੰਦਗੀ ਦੀਆਂ ਦਾਤਾਂ ਬਖਸ਼ਿਸ਼ ਕਰੋ ਮਹਾਰਾਜ।